ਸ਼੍ਰੀ ਕਾਲਤਖ ਸਾਹਿਬ ਦੇ ਹੁਕਮ ਤੋਂ ਬਾਅਦ ਉਸ ਸਮੇਂ ਦੀ ਕੈਬਨਿਟ ਦੇ ਵਿੱਚ ਰਹੇ ਮੰਤਰੀ ਲਗਾਤਾਰ ਕਾਲਤਖ ਸਾਹਿਬ ਜਾ ਕੇ ਆਪਣਾ ਸਪਸ਼ਟੀਕਰਨ ਦੇ ਰਹੇ ਨੇ ਤੇ ਉਸ ਦੇ ਵਿੱਚ ਹੀ ਸਾਬਕਾ ਕੈਬਨਿਟ ਮੰਤਰੀ ਸੁੱਚਾ ਸਿੰਘ ਲੰਗਾਹ ਨੇ ਵੀ ਅੱਜ ਕੱਲ ਤੱਕ ਸਾਹਿਬ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਪੱਤਰ ਪੇਸ਼ ਕੀਤਾ ਹੈ ਅੱਜ ਦੇ ਦਿਨ ਤੇ ਮੈਂ ਸਮਝਦਾ ਕਿ ਸਿੰਘ ਸਾਹਿਬਾਨਾ ਦਾ ਹੁਕਮ ਹੋਇਆ ਸੀਗਾ ਉਹ ਹੁਕਮ ਹੈ ਲਈ ਹੁਕਮ ਹੈ ਰੱਬ ਤੋਂ ਬਾਅਦ ਜਿਹੜੇ ਅਕਾਲ ਤਖ਼ਤਾ ਦਾ ਹੁਕਮ ਹੈ ਇਹ ਸਾਨੂੰ ਰੱਬ ਦਾ ਹੁਕਮ ਹੈ ਉਹਦਾ ਸਪੱਸ਼ਟੀਕਰਨ ਦੇਣ ਵਾਸਤੇ ਆਏ ਸੀ ਉਹ ਮੈਂ ਦੇ ਦਿੱਤਾ ਵਾ ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ ਅੱਜ ਹੋਰ ਤੇ ਇਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂਗੀ ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ ਸਪੱਸ਼ਟੀਕਰਨ ਤੇ ਕੁਛ ਮੱਥਾ ਲਿਖਿਆ ਗਿਆ ਜੇ ਕਿ ਬਾਕੀ ਸਾਬਕਾ ਮੰਤਵੇ ਦੇ ਲੇਕਿਨ ਮੈਂ ਮੈਂ 7 ਤੋਂ 12 ਤੱਕ ਵਜੇ ਰਿਹਾ ਵਾਂ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨਹੀਂਗਾ ਪਰ ਮੈਂ ਆਪਣਾ ਸਪਸ਼ਟੀਕਰਨ ਦੇਣ ਆਇਆ ਮੈਂ ਅਕਸਰ ਇਨ੍ਹਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ ਨਾਂ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ RAM Rahim ਦਾ ਡੇਰਾ ਨਾ ਕੋਈ ਚਰਚਾ ਘਰ ਨਾ ਕਦੇ ਅਸੀਂ ਮਿਲੇ ਆ ਨਾ ਸਾਨੂੰ ਉਹਦੀ ਲੋੜ ਪਈ ਹੈ ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ